ਪੰਜਾਬ ਦੇ ਵਿੱਚ ਕਈ ਅਜਿਹੇ ਮੁੱਦੇ ਨੇ ਜਿਨ੍ਹਾਂ ਦੇ ਉੱਤੇ ਪੰਜਾਬ ਸਰਕਾਰ ਨੇ ਬਿਲਕੁਲ ਹੀ ਚੁੱਪ ਵੱਟ ਲਈ ਹੈ। ਹੁਣ ਚਾਹੇ ਗੱਲ ਕਰੀਏ ਵਾਤਾਵਰਣ ਦੀ, ਚਾਹੇ ਗੱਲ ਕਰੀਏ ਪਾਣੀਆਂ ਦੀ, ਤੇ ਸਰਕਾਰ ਨੇ ਇਹਨਾਂ ਮੁੱਦਿਆਂ ਨੂੰ ਭੁੱਲ ਕੇ ਸਿਰਫ ਔਰ ਸਿਰਫ ਚੋਣਾਂ ਦੇ ਉੱਤੇ ਧਿਆਨ ਦਿੱਤਾ ਹੋਇਆ ਹੈ। ਉੱਥੇ ਜਿਮਨੀ ਚੋਣਾਂ ਹੋਈਆਂ ਤੇ ਇੱਕ ਦੂਜੇ ਨੂੰ ਹਰਾਉਣ ਦੇ ਲਈ ਬਹੁਤ ਸਾਰੀਆਂ ਜਿਹੜੀਆਂ ਕਿ ਕੋਸ਼ਿਸ਼ਾਂ ਕੀਤੀਆਂ ਇੱਕ ਦੂਜੇ ਨੇ, ਤੇ ਜਿਸ ਤੋਂ ਬਾਅਦ ਉੱਥੇ ਹੀ ਅੜੀਆਂ ਵੀ ਭੰਨੀਆਂ ਗਈਆਂ, ਤੇ ਜਿਸ ਦੇ ਦੌਰਾਨ ਹੁਣ ਲੱਖਾ ਸਿੰਘ ਸਿਧਾਣਾ ਦਾ ਬਿਆਨ ਸਾਹਮਣੇ ਆ ਰਿਹਾ ਹੈ। ਉਹਨਾਂ ਨੇ ਕਿਹਾ ਕਿ ਚੋਣਾਂ ਜਦੋਂ ਵੀ ਆਉਂਦੀਆਂ ਨੇ ਤਾਂ ਬਹੁਤ ਸਾਰੇ ਵਾਅਦੇ ਕੀਤੇ ਜਾਂਦੇ ਨੇ, ਇਹ ਵਾਅਦੇ ਕਦੇ ਵੀ ਪੂਰੇ ਨਹੀਂ ਉਤਰਦੇ, ਤੇ ਜਿਸ ਤੋਂ ਬਾਅਦ ਉੱਥੇ ਹੀ ਪੰਜਾਬ ਸਰਕਾਰ ਨੂੰ ਸਵਾਲਾਂ ਦੇ ਵਿੱਚ ਲੱਖਾ ਸਿੰਘ ਸਿਧਾਣਾ ਦੇ ਵੱਲੋਂ ਘੇਰਿਆ ਗਿਆ ਹੈ। ਲੋਕਾਂ ਨੂੰ ਜਾਗਰੂਕ ਕਰਨ ਦੀ ਅਪੀਲ ਹੈ ਜਿਹੜੀ ਕਿ ਲੱਖਾ ਸਿੰਘ ਸਿਧਾਣਾ ਨੇ ਮੁੜ ਕੀਤੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ ਪਹਿਲਾਂ ਉਹਨਾਂ ਦਾ ਹੋਰ ਕੀ ਕਹਿਣਾ ਹੈ।
ਵਿਆਹ ਤੋਂ ਬਾਅਦ ਪੰਜ ਸੱਤ ਸਾਲ ਡਾਕਟਰਾਂ ਕੋਲ ਤੁਰੇ ਫਿਰਦੇ ਆ। ਉਹ ਇੱਕ ਅੱਧਾ ਮਸਾਂ ਜਵਾਕ ਹੁੰਦਾ, ਵੱਡੇ ਆਪਰੇਸ਼ਨ ਵਾਲਾ ਢਿੱਡ ਪਾੜਦੇ ਆ ਡਾਕਟਰ, ਉਹ ਪਾਹਜ ਗਾਹਾਂ ਬਿਮਾਰ ਜਵਾਕ ਪੈਦਾ ਹੁੰਦਾ। ਆਈਵੀਐਫ ਸੈਂਟਰ ਤੁਹਾਡੇ ਮੁਕਤਸਰ ਵੀ ਖੁੱਲੇ ਆ, ਬਠਿੰਡੇ ਵੀ ਖੁੱਲੇ ਆ, ਥਾਂ ਥਾਂ ਛੋਟੇ ਛੋਟੇ ਸ਼ਹਿਰਾਂ 'ਚ ਖੁੱਲ ਗਏ, ਜਿੱਥੇ ਆਪਾਂ ਟੀਕੇ ਨਾਲ ਜਵਾਕ ਲੈਣ ਲੱਗ ਗਏ। ਯਾਨੀ ਇੰਨੇ ਹਾਲਾਤ ਸਾਡੇ ਮਾੜੇ ਹੋ ਚੁੱਕੇ ਆ। ਝੋਨਾ ਤੁਹਾਡਾ ਐਤਕੀ ਰੁਲਿਆ, ਦੋ ਮਹੀਨੇ ਹੋ ਗਏ ਮੰਡੀਆਂ 'ਚ ਬੈਠਿਆਂ ਨੂੰ ਕਿਸਾਨਾਂ ਨੂੰ, ਹਲੇ ਵੀ ਝੋਨੇ ਉੱਥੇ ਪਏ ਨੇ, ਡੀਏਪੀ ਤੁਹਾਨੂੰ ਨਹੀਂ ਮਿਲਿਆ। ਮੈਂ ਹੈਰਾਨ ਆ, ਜਿਮਨੀ ਚੋਣਾਂ ਹੋਈਆਂ ਆਹ ਗਿੱਦੜਵਾਹੇ ਦੇ ਵਿੱਚ ਤੇ ਬਰਨਾਲੇ ਦੀਆਂ ਮੈਂ ਗੱਲਾਂ ਸੁਣ ਰਿਹਾ ਸੀ। ਗਿੱਦੜਵਾਹੇ ਦੇ ਲੋਕ ਕਹਿੰਦੇ ਯਾਰ ਅਸੀਂ ਤਾਂ ਰਾਜ ਦੀ ਰਾਣੀ ਹਰਾਉਣੀ ਸੀ, ਹਰਾਤੀ। ਇਹ ਮੁੱਦਾ ਲੋਕਾਂ ਦਾ। ਬਰਨਾਲੇ ਵਾਲੇ ਕਹਿੰਦੇ ਅਸੀਂ ਤਾਂ ਮੀਤ ਹੇਰ ਦੀ ਧੌਣ ਚੋਂ ਕਿੱਲਾ ਕੱਢਣਾ ਸੀ, ਉਹ ਕੱਢਤਾ। ਅਸੀਂ ਪਤਾ ਨਹੀਂ ਕਿਹੜੇ ਕਿੱਲੇ ਕੱਢਣ ਤੇ ਲੱਗੇ ਆ, ਅਗਲਾ ਸਾਡਾ ਕਿੱਲਾ ਕੱਢੀ ਜਾਂਦਾ ਧੌਣ ਵਾਲਾ। ਕਿੱਲਾ ਕੀ ਰਹਿਣੇ ਨਹੀਂ ਕੁਛ। ਕੋਈ ਮੁੱਦਾ ਲੋਕ ਸਭਾ, ਵਿਧਾਨ ਸਭਾ, ਕਿਸੇ ਸਰਪੰਚੀ ਚ, ਕਿਸੇ ਵੋਟਾਂ ਦੇ ਵਿੱਚ, ਜ਼ਮੀਨੀ ਚ ਕੋਈ ਮੁੱਦਾ ਰਿਹਾ ਲੋਕਾਂ ਦਾ? ਪਾਣੀ, ਵਾਤਾਵਰਨ, ਹਵਾ, ਧਰਤੀ, ਬੋਲੀ, ਇਹ ਮੁੱਦੇ ਹੈਗੇ। ਕਿਸਾਨੀ, ਮਜ਼ਦੂਰੀ, ਇਹ ਮੁੱਦੇ ਹੈਗੇ ਆ। ਨਿੰਦਣ ਤੋਂ ਇਲਾਵਾ ਮੈਂ ਚੰਗਾ ਦੂਜਾ ਮਾੜਾ, ਮੈਂ ਚੰਗਾ ਦੂਜਾ ਮਾੜਾ, ਆਹ ਮੁੱਦੇ ਆ। ਇਸੇ ਤੇ ਆਪਾਂ ਮਨੋਰੰਜਨ ਕਰਦੇ ਆ ਵੀ ਹਾਂ ਜੀ, ਅਸੀਂ ਸਿਆਸਤ ਨੂੰ ਐਂਟਰਟੇਨਮੈਂਟ ਮੰਨਦੇ ਆ ਵੀ ਕਿਸੇ ਚੁਟਕਲੇ ਸੁਣ ਲਏ, ਕਹਾਣੀਆਂ ਸੁਣ ਲਈਆਂ, ਗੱਪ ਸੁਣ ਲਏ, ਮੁੱਦਿਆਂ ਦੀ ਕੋਈ ਗੱਲ ਕਰਦਾ ਕੋਈ ਸੁਣਦਾ ਹੀ ਨਹੀਂ। ਹੁਣ ਸਰਪੰਚੀ ਤੁਹਾਡੇ ਪਿੰਡਾਂ 'ਚ ਵੀ ਹੋਈ ਆ, ਵੱਖ-ਵੱਖ ਪਿੰਡਾਂ ਦੇ ਬੈਠੇ ਹੋ, ਦੱਸੋ ਬਾਹਾਂ ਖੜੀਆਂ ਕਰਕੇ ਕਿੰਨੀ ਕਿੰਨੀ ਦਾਰੂ ਪੀਤੀ ਹੈ ਸਰਪੰਚਾਂ ਕੋਲ? ਚਾਲੀ ਚਾਲੀ ਲੱਖ ਦੀ ਦਾਰੂ ਪੀ ਗਏ, ਚਾਲੀ ਚਾਲੀ ਲੱਖ ਦੀ, ਕਈ ਚਾਲੀ ਲੱਖ ਦੀ ਦਾਰੂ ਪਿਆ ਕੇ ਹਾਰ ਗਏ, ਕਈ ਜਿੱਤ ਗਏ। ਆ ਸਰਦੂਲਗੜ੍ਹੋਂ ਮੈਨੂੰ ਫੋਨ ਆਇਆ, ਮੇਰਾ ਮਿੱਤਰ ਆ ਮੁੰਡਾ, ਕਹਿੰਦਾ ਬਾਈ ਮੇਰਾ ਰਿਸ਼ਤੇਦਾਰ ਆ ਬਾਲਿਆਂ ਵਾਲੀ ਤੋਂ ਦਾਖਲ ਹੈ ਬਠਿੰਡੇ ਡਾਕਟਰ ਗਗਨ ਦੇ ਗੈਸਟਰੋ ਦੇ, ਕਹੀਂ ਯਾਰ। ਮੈਂ ਕੀਤਾ ਫੋਨ, ਮੈਂ ਡਾਕਟਰ ਸਾਹਿਬ ਬੰਦਾ ਦਾਖਲ ਆ, ਕੀ ਚੱਕਰ ਪੈ ਗਿਆ? ਕਹਿੰਦਾ ਇਹਨੂੰ ਪੈਂਕਰੀਆਸ ਦਾ ਅਟੈਕ ਆਇਆ ਤੇ ਇਹ ਇੱਕ ਪਰਸੈਂਟ ਚਾਂਸ ਆ ਬਚਣ ਦੇ, ਨੜਿਨਵੇਂ ਦਾ ਮਰਨ ਦੇ ਆ। ਮੈਂ ਕਾਰਨ ਕੀ ਉਹਨੂੰ ਪੁੱਛਿਆ ਮਾਨਸਾ ਵਾਲੇ ਮੁੰਡੇ ਨੂੰ, ਕਹਿੰਦਾ ਬਈ ਸਰਪੰਚ ਨਾਲ ਤੁਰਿਆ ਫਿਰਦਾ ਰਿਹਾ, ਰੋਜ਼ ਬੋਤਲ ਡੂਢ ਬੋਤਲ ਰੋਜ਼ ਠੋਕ ਲੈਂਦਾ ਸੀਗਾ।
ਵੀ ਮੁਫਤ ਦੀ ਆ ਚਾੜ ਦਿਓ। ਉਹਨਾਂ ਦਾ ਲੈ ਲਈ ਸਰਪੰਚੀ, ਉਹ ਪਿਆ ਮੂੰਹ ਟੱਟੀ, ਇੱਕ ਅੱਧਾ ਪਰਸੈਂਟ ਹੀ ਆ ਮਰੂਗਾ ਨਾ, ਘਰ ਲਾ ਲੂ ਸਾਰਾ ਰੁਪਈਆ, ਪਤਾ ਨੀ ਦਸ ਪੰਦਰਾਂ ਲੱਖ ਬਿੱਲ ਬਣ ਜੂ, ਨਾਲੇ ਮਰੂਗਾ। ਤੁਹਾਡੇ ਜਿਹੜੇ ਪਿੰਡ 'ਚ ਹੋਕਾ ਦੇ ਦਿੰਦੇ ਆ ਵੀ ਆ ਜਾਓ ਲੋਕੋ, ਓਏ ਮੁਫਤ ਵੰਡਣਾ ਆ, ਮੁਫਤ ਆ ਜਾਓ। ਭੱਜੇ ਆਉਣਗੇ ਸਿਰ ਮੂੰਹ, ਗਾਹਾਂ ਅਗਲੀ ਗੱਲ ਨਹੀਂ ਸੁਣਦੇ ਵੀ ਕੀ ਵੰਡਣ ਆਏ ਆ। ਗੁਰਦੁਆਰੇ ਆ ਕੇ ਪਤਾ ਲੱਗੂ ਵੀ ਜ਼ਹਿਰ ਵੰਡਣ ਆਏ ਆ ਮੁਫਤ। ਉਹ ਕਹਿਣਗੇ ਲਿਆ ਯਾਰ ਕੋਈ ਗੱਲ ਨਹੀਂ, ਜ਼ਹਿਰ ਆ ਗੁੜ ਗੁੜ ਚ ਲਪੇਟ ਕੇ ਖਾ ਲਾਂਗੇ, ਲਿਆ ਦੇ ਦੇ ਮੁਫਤ। ਇਹ ਸਾਡਾ ਪੱਧਰ ਹੋ ਗਿਆ, ਸਾਡਾ ਕਿਰਦਾਰ ਇਹੋ ਜਿਹਾ ਹੋ ਗਿਆ। ਆਪਾਂ ਹਰ ਸਾਰਾ ਸਿਸਟਮ ਨੂੰ ਦੋਸ਼ ਦਿੰਦੇ ਆ, ਪ੍ਰਬੰਧ ਨੂੰ ਦੋਸ਼ ਦਿੰਦੇ ਆ, ਲੀਡਰਾਂ ਨੂੰ ਕਹਿੰਦੇ ਆ, ਸਰਕਾਰਾਂ ਨੂੰ ਕਹਿੰਦੇ ਆ ਇਹ ਮਾੜੇ ਨੇ ਜੀ, ਅਸੀਂ ਤਾਂ ਚੰਗੇ ਆ, ਇਹ ਮਾੜੇ ਇਹਨਾਂ ਨੇ ਐਂ ਕਰਤਾ, ਇਹ ਮਾੜੇ ਇਹਨਾਂ ਨੇ ਐਂ ਕਰਤਾ, ਹਰ ਪਾਸੇ ਇਹਨਾਂ ਨੇ ਕਰਤਾ। ਆਹ ਤਾਂ ਗੱਲਾਂ ਸਾਡੇ ਸੋਚਣ ਵਾਲੀਆਂ ਨੇ ਨਾ। ਆ ਬਾਈ ਬੈਠਾ ਆਪਣਾ ਵਕੀਲ ਸਾਹਿਬ ਬੈਠੇ ਆ, ਤੁਹਾਡੇ ਇਲਾਕੇ ਦੇ ਨੇ, ਏਅਰ ਸਾਹਿਬ ਬੈਠੇ ਨੇ। ਇਹ ਇਹ ਬਾਈ ਬੜੇ ਲੰਮੇ ਸਮੇਂ ਤੋਂ ਰੌਲਾ ਪਾਉਂਦਾ ਵੀ ਮਿੱਟੀ ਬਚਾ ਲਓ ਆਪਦੀ, ਆਰਗੈਨਿਕ ਕੁਦਰਤੀ ਅਸੀਂ ਖੇਤੀ ਵੱਲ ਮੁੜ ਗਏ। ਹੁਣ ਮੈਨੂੰ ਇੱਕ ਗੱਲ ਹੋਰ ਦੱਸੋ, ਇਸ ਵੇਲੇ ਜਿਹੜੇ ਬੰਦੇ ਦਾ ਮਾੜਾ ਮੋਟਾ ਘਰ ਚੱਲਦਾ, ਚਾਰ ਛੱਲੜ ਹੈਗੇ ਆ, ਉਹਦੀ ਬੁੜੀਆਂ ਘਰੇ ਰੋਟੀ ਨਹੀਂ ਲਾਉਂਦੀਆਂ, ਹੋਟਲਾਂ ਤੇ ਖਾਣ ਲੱਗ ਗਏ ਵੀ ਨਹੀਂ ਜੀ ਘਰੇ ਮੈਥੋਂ ਰਹਿਣੀਆਂ ਨਹੀਂ, ਚਲੋ ਆਪਾਂ ਕਿਸੇ ਹੋਟਲ ਹੋਟਲ ਤੇ ਖਾ ਕੇ ਆਉਂਦੇ ਹਾਂ। ਉਥੇ ਬੇਹਾ ਪੇਹਾ ਪਨੀਰ ਪਨੂਰ ਤੇ ਪਤਾ ਨਹੀਂ ਕੀ ਕੁਛ ਖਵਾਈ ਜਾਂਦੇ ਆ। ਆਹ ਤੁਹਾਡੇ ਹੋਰ ਦੇਖ ਲਓ ਤੁਸੀਂ, ਕੋਈ ਬੰਦਾ ਇਹ ਨਹੀਂ ਕਹਿ ਸਕਦਾ ਵੀ ਮੈਂ ਪੀਜ਼ਾ, ਬਰਗਰ, ਆਹ ਨੂਡਲ, ਮੋਮਸ, ਜ਼ਹਿਰ ਆ, ਸਾਰਾ ਮੈਦਾ ਤੁਹਾਨੂੰ ਖਵਾਈ ਜਾਂਦੇ ਆ, ਸਾਰਾ ਅਲਸਰ ਸਾਡੀਆਂ ਅੰਤੜੀਆਂ ਨੂੰ ਹੋਈ ਜਾਂਦਾ, ਜਵਾਕਾਂ ਨੂੰ ਬਿਮਾਰੀਆਂ ਹੋਈ ਜਾਂਦੀਆਂ। ਐਡੇ ਐਡੇ ਜਵਾਕ ਭੂਰਾ ਭੂਰਾ ਚਾਰ ਚਾਰ ਸਾਲ ਦੇ ਉੱਥੇ ਰਾਮਪੁਰੇ ਸਾਡੇ ਖੜੇ ਹੁੰਦੇ ਰੇਹੜੀਆਂ, ਸੌ ਸੌ ਬੰਦਾ ਰੇਹੜੀਆਂ ਦੇ ਲਾਈਨ ਲਾਈ ਖੜਾ ਹੁੰਦਾ। ਜੂਸ ਵਾਲੇ ਕੋਲੇ ਚਾਰ ਜਾਣੇ, ਮੋਮਸ ਵਾਲੇ ਕੋਲੇ ਸੌ ਜਾਣਾ। ਨਾ ਮੈਂ ਰੋਕ ਕੇ ਸਮਝਾਉਣਾ, ਮੈਂ ਕਿਹਾ ਬੱਚਾ ਇਹਨੂੰ ਜ਼ਹਿਰਾਂ ਕਿਉਂ ਖਵਾਈ ਜਾਂਦੇ ਆ? ਭਾਈ ਜਨਾਨੀ ਗਲ ਪੈ ਗਈ ਵੀ ਜਵਾਕ ਨੂੰ ਖਵਾਉਣਾ, ਜਵਾਕ ਗਲ ਪੈ ਗਿਆ। ਹਰ ਇੱਕ ਘਰ ਚ ਰਿਵਾਜ ਆ, ਪਹਿਲਾਂ ਘਰੇ ਜਾਈਏ ਕਿਸੇ ਦੇ ਕੋਈ ਰਿਸ਼ਤੇਦਾਰੀ ਚੌਂਕ ਨੂੰ ਮਿਲਣ ਜਾ ਕੇ ਪਹਿਲਾਂ ਠੰਡਾ ਲਿਆ ਕੇ ਰੱਖ ਦੇਣਗੇ, ਉੱਤੋਂ ਚਾਹ ਬਣਾ ਦੇਣਗੇ, ਵੀ ਠੰਡੇ ਤੇ ਚਾਹ ਦਾ ਕੀ ਮੇਲ ਹੈ? ਇਹ ਵੀ ਜ਼ਹਿਰ ਆ। ਘਰਾਂ ਨੂੰ ਪਰਤ ਆਓ, ਮੁੜ ਆਓ, ਵਾਪਸ ਮੁੜ ਆਓ ਜੇ ਬਚਣਾ। ਆਹ ਦੁੱਧ ਘਿਓ ਦਹੀਂ ਤੇ ਆ ਜਾਓ, ਆਪਦੀਆਂ ਮਲਾਈਆਂ ਤੇ ਆ ਜਾਓ। ਪਹਿਲੀ ਗੱਲ ਪਸ਼ੂ ਹੀ ਵੇਚਦੇ, ਹਿਸਾਬ ਲਾਈ ਜਾਣਗੇ, ਯਾਰ ਇੰਨੇ ਦੀ ਤੂੜੀ ਹੋ ਗਈ, ਇੰਨੇ ਦੀ ਖਲ ਪੈ ਜੂ, ਇੰਨੇ ਦੀ ਫੀਡ ਪੈ ਜੂ, ਰਹਿਣ ਦੇ ਯਾਰ ਮੁੱਲ ਹੀ ਲੈ ਲਾਂਗੇ। ਜਾਂ ਅਚਾਰ ਪਾਉਣ ਲੱਗ ਗਏ। ਇਹ ਅਚਾਰ ਆਪਣੇ ਲਈ ਥੋੜੀ ਬਣੇ, ਠੰਡੇ ਠੰਡੇ ਇਲਾਕੇ ਲਈ ਅਚਾਰ ਬਣੇ, ਸਾਡੇ ਵਾਲੇ ਉਵੇਂ ਹੀ ਦੱਬ ਦਿੰਦੇ ਆ ਅਚਾਰ, ਉੱਲੀ ਉੱਲੀ ਵਾਲਾ ਉਵੇਂ ਹੀ ਪਾਈ ਜਾਂਦੇ ਆ ਪਸ਼ੂਆਂ ਨੂੰ। ਇਹ ਇਹਦਾ ਜੀਵਨ ਸ਼ੈਲੀ ਬਦਲਣੀ ਪੈਣੀ ਆ।
ਤੇਰੀ ਬਾਹਲਾ ਸਮਾਂ ਬਚਿਆ ਨਹੀਂ। ਪਾਣੀ ਕਿੰਨੇ ਚਿਰ ਦਾ ਬਚਿਆ ਤੁਹਾਡੇ ਕੋਲ ਥੱਲੇ? ਮੇਰਾ ਨਹਿਰ ਤੇ ਪਿੰਡ ਆ ਬਠਿੰਡੇ ਵਾਲੀ ਤੇ, ਖੇਤ ਵੀ ਮੇਰਾ ਨਹਿਰ ਦੇ ਨਾਲ ਲੱਗਦਾ, ਬੋਰ ਵੀ ਨਹਿਰ ਦੇ ਉੱਤੇ ਆ ਮੇਰਾ, ਜਮਾ ਨਾਲ ਐ ਨਹਿਰ ਲੰਘਦੀ ਜਿਵੇਂ ਐ ਐ ਮੇਰਾ ਬੋਰ ਆ। ਦੋ ਟੋਟੇ ਮੈਨੂੰ ਪਾਉਣੇ ਪਏ ਆ ਇੱਥੇ। ਨਾ ਆਪਾਂ ਦੇਖਦੇ ਹਾਂ ਨਹਿਰਾਂ ਦੇ ਕੋਲੇ ਪਾਣੀ ਉੱਚਾ ਹੁੰਦਾ, ਵੀਹ ਫੁੱਟ ਪਾਣੀ ਜਿਉਂ ਝੋਨਾ ਲੱਗਿਆ ਯਕਦਮ ਥੱਲੇ ਗਿਆ। ਤੁਹਾਡੇ ਕੋਲੇ ਪੰਦਰਾਂ ਅਠਾਰਾਂ ਬਾਰਾਂ ਸਾਲ ਦਾ ਪਾਣੀ ਹੈ ਥੱਲੇ। ਕਿੰਨੇ ਪੰਜਾਬ ਦੇ ਜਿਹੜੇ ਡੇਂਜਰ ਜ਼ੋਨ ਜਾ ਚੁੱਕੇ ਬਲਾਕ ਨੇ ਪੰਜਾਬ ਦੇ, ਕਿੰਨਾ ਏਰੀਆ ਡੇਂਜਰ ਜ਼ੋਨ ਚ ਲੈ ਗਿਆ ਪਾਣੀ ਦੇ ਪੱਖ ਤੋਂ? ਕੋਈ ਸਮਝਣ ਨੂੰ ਤਿਆਰ ਨਹੀਂ ਇਹਨਾਂ ਗੱਲਾਂ ਨੂੰ ਲੈ ਕੇ। ਬਹੁਤ ਚਿਰ ਦੇ ਕਲਪਦੇ ਆ।